ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਫੁੱਫੜ ਜੀ ਸਰਦਾਰ ਰੌਣਕ ਸਿੰਘ ਜੀ ਸ਼ਹਿਰੀ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਦੇ ਵਿੱਚ ਸੰਗਤਾਂ ਪਹੁੰਚੀਆਂ ਹਨ। ਭੋਗ ਦੇ ਸਮੇਂ ਦੇ ਉੱਤੇ ਜਿਹੜੇ ਜਿਹੜੇ ਭੈਣ ਭਰਾ, ਰਿਸ਼ਤੇਦਾਰ, ਸੱਜਣ ਮਿੱਤਰ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਰਿਵਾਰ ਦੇ ਨਾਲ ਆ ਕੇ ਦੁੱਖ ਸਾਂਝਾ ਕੀਤਾ ਹੈ ਅਤੇ ਪਰਿਵਾਰ ਨੂੰ ਦੁੱਖ ਵੰਡਾਇਆ ਹੈ। ਸੋ ਅਸੀਂ ਉਹਨਾਂ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੀਆਂ ਭੋਗ ਤੇ ਪਹੁੰਚੀਆਂ ਹਨ। ਅਸੀਂ ਜੋ ਸਰਦਾਰ ਰੌਣਕ ਸਿੰਘ ਜੀ ਸਨ, ਉਹ ਬਹੁਤ ਹੀ ਸਮਾਜ ਸੇਵਕ ਅਤੇ ਬਹੁਤ ਹੀ, ਜਿਹਨਾਂ ਦਾ ਨਾਂ ਹੀ ਰੌਣਕ ਸਿੰਘ ਸੀ, ਸੋ ਬਹੁਤ ਰੌਣਕੀ ਤੇ ਬਹੁਤ ਹੀ ਸਾਡੇ ਇੱਥੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਰਹੇ ਨੇ ਤੇ ਗੁਰਦੁਆਰਾ ਸਾਹਿਬ ਦੇ ਖਜ਼ਾਨਚੀ ਵੀ ਰਹੇ ਨੇ। ਹੋਰ ਵੀ ਇਹਨਾਂ ਨੇ 35 ਸਾਲ ਕੋਟਲਾ ਜੰਗਾਂ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾਈ ਹੈ, ਬਹੁਤ ਹੀ ਸੂਝਵਾਨ ਤੇ ਸਿਆਣੇ ਬੰਦੇ ਸਨ। ਸੋ ਸਾਨੂੰ ਬਹੁਤ ਘਾਟਾ ਪਿਆ ਇਸ ਚੀਜ਼ ਦਾ, ਜਦ ਕਿ ਜਿਵੇਂ ਕਿ ਪਰਿਵਾਰ ਨੂੰ ਘਾਟਾ ਪਿਆ, ਉਵੇਂ ਸਮੂਹ ਸੰਗਤਾਂ ਨੂੰ ਬਹੁਤ ਘਾਟਾ ਪਿਆ ਇਹਨਾਂ ਦਾ। ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਸਨ। ਸੋ ਅਸੀਂ ਦੁਬਾਰਾ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਦੁੱਖ ਸਾਂਝਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਫੁੱਫੜ ਜੀ ਸਰਦਾਰ ਰੌਣਕ ਸਿੰਘ ਜੀ ਸ਼ਹਿਰੀ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਦੇ ਵਿੱਚ ਸੰਗਤਾਂ ਪਹੁੰਚੀਆਂ ਹਨ। ਭੋਗ ਦੇ ਸਮੇਂ ਦੇ ਉੱਤੇ ਜਿਹੜੇ ਜਿਹੜੇ ਭੈਣ ਭਰਾ, ਰਿਸ਼ਤੇਦਾਰ, ਸੱਜਣ ਮਿੱਤਰ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਰਿਵਾਰ ਦੇ ਨਾਲ ਆ ਕੇ ਦੁੱਖ ਸਾਂਝਾ ਕੀਤਾ ਹੈ ਅਤੇ ਪਰਿਵਾਰ ਨੂੰ ਦੁੱਖ ਵੰਡਾਇਆ ਹੈ। ਸੋ ਅਸੀਂ ਉਹਨਾਂ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੀਆਂ ਭੋਗ ਤੇ ਪਹੁੰਚੀਆਂ ਹਨ। ਅਸੀਂ ਜੋ ਸਰਦਾਰ ਰੌਣਕ ਸਿੰਘ ਜੀ ਸਨ, ਉਹ ਬਹੁਤ ਹੀ ਸਮਾਜ ਸੇਵਕ ਅਤੇ ਬਹੁਤ ਹੀ, ਜਿਹਨਾਂ ਦਾ ਨਾਂ ਹੀ ਰੌਣਕ ਸਿੰਘ ਸੀ, ਸੋ ਬਹੁਤ ਰੌਣਕੀ ਤੇ ਬਹੁਤ ਹੀ ਸਾਡੇ ਇੱਥੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਰਹੇ ਨੇ ਤੇ ਗੁਰਦੁਆਰਾ ਸਾਹਿਬ ਦੇ ਖਜ਼ਾਨਚੀ ਵੀ ਰਹੇ ਨੇ। ਹੋਰ ਵੀ ਇਹਨਾਂ ਨੇ 35 ਸਾਲ ਕੋਟਲਾ ਜੰਗਾਂ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾਈ ਹੈ, ਬਹੁਤ ਹੀ ਸੂਝਵਾਨ ਤੇ ਸਿਆਣੇ ਬੰਦੇ ਸਨ। ਸੋ ਸਾਨੂੰ ਬਹੁਤ ਘਾਟਾ ਪਿਆ ਇਸ ਚੀਜ਼ ਦਾ, ਜਦ ਕਿ ਜਿਵੇਂ ਕਿ ਪਰਿਵਾਰ ਨੂੰ ਘਾਟਾ ਪਿਆ, ਉਵੇਂ ਸਮੂਹ ਸੰਗਤਾਂ ਨੂੰ ਬਹੁਤ ਘਾਟਾ ਪਿਆ ਇਹਨਾਂ ਦਾ। ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਸਨ। ਸੋ ਅਸੀਂ ਦੁਬਾਰਾ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਦੁੱਖ ਸਾਂਝਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।